ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰਿਆ ਕਰੋ ਜੀ ਲਾਈਕ ਤੇ ਸ਼ੇਅਰ। ਜੋ ਵੀ ਅਸੀਂ ਰਿਸ਼ਤੇ ਤੁਹਾਨੂੰ ਦੱਸਦੇ ਹੁੰਦੇ ਆ, ਉਹਨਾਂ ਰਿਸ਼ਤਿਆਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਜੀ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਤੁਸੀਂ ਉਸ ਦੀ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵੇਂ ਨਵੇਂ ਰਿਸ਼ਤੇ। ਲੜਕੀ ਦਾ ਏਰੀਆ ਬਠਿੰਡਾ ਹੈ ਜੀ, ਲੋਕਲ ਹੈ ਬਠਿੰਡਾ। ਕਾਸਟ ਇਹਨਾਂ ਦੀ ਮਹੰਤ ਵੈਰਾਗੀ ਆ। ਲੜਕੀ ਦਾ ਡੇਟ ਆਫ ਬਰਥ ਜੀ ਪਚਾਨਵੇਂ, ਹਾਈਟ ਹੈ ਪੰਜ ਫੁੱਟ ਤਿੰਨ ਇੰਚ। ਸਟੱਡੀ ਕੀਤੀ ਹੈ ਜੀ ਐਮ ਏ, ਬੀਐਡ ਤੇ ਈ ਟੀ ਟੀ ਦਾ ਕੋਰਸ ਕੀਤਾ ਹੋਇਆ। ਦੋ ਭੈਣ ਭਰਾ ਨੇ ਜੀ ਇਹ। ਲੜਕੇ ਦੇ ਫਾਦਰ ਸਾਹਿਬ ਰਿਟਾਇਰ ਸੀਗੇ ਜੀ ਸਰਕਾਰੀ ਜੌਬ ਤੋਂ ਤੇ ਮਾਤਾ ਵੀ ਸਰਕਾਰੀ ਜੌਬ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੀ, ਪਹਿਲ ਇਹ ਲੜਕਾ ਪੀਆਰ ਹੋਵੇ ਕੈਨੇਡਾ ਦੇ ਵਿੱਚ, ਤੇ ਜੇ ਲੜਕਾ ਇੱਧਰ ਇੰਡੀਆ ਜੀ, ਤਾਂ ਲੜਕਾ ਸਰਕਾਰੀ ਜੌਬ ਕਰਦਾ ਹੋਵੇ ਤੇ ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਸੱਤ ਸੌ ਸੱਤਰ। ਤੁਸੀਂ ਸਾਨੂੰ ਇਸ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਾਂ ਲੈ ਕੇ ਆਏ ਹਾਂ ਜੀ, ਏਰੀਆ ਸੰਗਰੂਰ ਹੈ ਜੀ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਡੇਟ ਆਫ ਬਰਥ ਹੈ ਲੜਕੇ ਦਾ ਜੀ ਪਚਾਨਵੇਂ ਦਾ ਤੇ ਹਾਈਟ ਹੈ ਪੰਜ ਫੁੱਟ ਸੱਤ ਇੰਚ। ਸਟੱਡੀ ਕੀਤੀ ਜੀ ਐਲ ਐਲ ਬੀ। ਦੋ ਭੈਣ ਭਰਾ ਨੇ ਜੀ ਇਹ। ਲੜਕੇ ਨੂੰ ਛੱਬੀ ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਸੱਤ ਸੌ ਸਤਾਨਵੇਂ। ਤੁਸੀਂ ਇਸ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਬਠਿੰਡਾ ਜੀ ਇਹਨਾਂ ਦਾ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਜੀ ਤਰਾਨਵੇਂ ਤੇ ਹਾਈਟ ਹੈ ਪੰਜ ਫੁੱਟ ਤਿੰਨ ਇੰਚ। ਸਟੱਡੀ ਕੀਤੀ ਜੀ B A, M A political science. ਦੋ ਭੈਣ ਭਰਾ ਨੇ ਜੀ, ਭਰਾ ਲੜਕੀ ਦਾ ਕੈਨੇਡਾ ਦੇ ਵਿੱਚ ਹੈ।
ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਵੈਸ਼ਨੂੰ ਪਰਿਵਾਰ ਦੇ ਵਿੱਚੋਂ ਹੋਵੇ, ਲੜਕਾ ਪੜ੍ਹਿਆ ਲਿਖਿਆ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ ਪੰਦਰਾਂ ਤੋਂ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਚਾਰ ਸੌ ਅਠਾਸੀ। ਤੁਸੀਂ ਸਾਨੂੰ ਇਸ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਜੀ ਮੋਗਾ, ਕਾਸਟ ਜੱਟ ਸਿੱਖ ਹੈ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ, ਸਟੱਡੀ ਕੀਤੀ ਹੈ ਬੀਐਸਸੀ, ਦੋ ਭੈਣਾਂ ਤੇ ਇੱਕ ਭਰਾ ਹੈ ਜੀ। ਇਹ ਲੜਕੀ ਇਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਰਾਧਾ ਸੁਆਮੀ ਇਹ ਬੰਦੇ ਹੈ ਜੀ, ਰਾਧਾ ਸੁਆਮੀ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੀ ਹੈ ਜੀ ਇਹ ਪਰਿਵਾਰ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਤੇ ਲੜਕੇ ਨੂੰ ਜ਼ਮੀਨ ਦਸ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਛੇ ਸੌ ਚੁਤਾਲੀ। ਤੁਸੀਂ ਇਸ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਬਠਿੰਡਾ ਹੈ ਜੀ। ਜੱਟ ਸਿੱਖ ਪਰਿਵਾਰ ਦਾ ਹੀ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਜੀ ਪਚਾਨਵੇਂ ਤੇ ਹਾਈਟ ਹੈ ਪੰਜ ਫੁੱਟ ਸੱਤ ਇੰਚ, ਸਟੱਡੀ ਹੈ ਜੀ ਬੀਐਸਸੀ ਐਗਰੀਕਲਚਰ, ਦੋ ਭਰਾ ਨੇ ਤੇ ਦੋਨਾਂ ਭਰਾਵਾਂ ਕੋਲ ਟੋਟਲ ਪੰਦਰਾਂ ਕਿੱਲੇ ਜ਼ਮੀਨ ਹੈ ਜੀ। ਬਾਕੀ ਇਹਨਾਂ ਦੀ ਆਪਦੀ ਸ਼ਹਿਰੀ ਪ੍ਰਾਪਰਟੀ ਹੈ। ਇਹ ਲੜਕਾ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਛੇ ਸੌ ਉਣਾਹਠ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਤਰਨਤਾਰਨ ਏਰੀਆ ਜੀ ਲੜਕੇ ਦਾ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਜੀ ਪਚਾਨਵੇਂ ਤੇ ਹਾਈਟ ਹੈ ਛੇ ਫੁੱਟ ਦੋ ਇੰਚ। ਇਹ ਦੋ ਭਰਾ ਤੇ ਇੱਕ ਭੈਣ ਹੈ ਜੀ। ਦੋਨਾਂ ਭਰਾਵਾਂ ਨੂੰ ਟੋਟਲ ਚੌਦਾਂ ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇਹ ਕੈਨੇਡਾ ਦੇ ਵਿੱਚ ਪੀਆਰ ਹੈ ਜੀ ਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ ਤੇ ਸੋਹਣੀ ਸੁਨੱਖੀ ਹੋਵੇ ਜੀ। ਜਿਸ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਸੱਤ ਸੌ ਚੁਰਾਨਵੇਂ। ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਬਠਿੰਡਾ ਜੀ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਜੀ ਚੁਰਾਨਵੇਂ ਤੇ ਹਾਈਟ ਹੈ ਪੰਜ ਫੁੱਟ ਦੋ ਇੰਚ। ਸਟੱਡੀ ਕੀਤੀ ਹੈ ਐਮ ਬੀ ਏ। ਦੋ ਭੈਣ ਭਰਾ ਨੇ ਜੀ ਇਹ। ਲੜਕੀ ਆਸਟ੍ਰੇਲੀਆ ਗਈ ਹੋਈ ਹੈ ਤੇ ਅਜੇ ਸਟੱਡੀ ਕਰ ਰਹੀ ਹੈ ਜੀ ਇਹ। ਇਹਨਾਂ ਨੂੰ ਲੜਕਾ ਚਾਹੀਦਾ ਹੈ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੋਵੇ ਜੀ, ਤੇ ਲੜਕੇ ਨੂੰ ਜ਼ਮੀਨ ਛੇ ਸੱਤ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਇਹ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਚੌਦਾਂ ਸੌ ਬਿਆਸੀ। ਜਿਸ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਜਿਹੜਾ ਸਾਡਾ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜੇ ਕਿਸੇ ਵੀਰ ਭੈਣ ਨੇ ਆਪਣੇ ਰਿਸ਼ਤੇ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਐਡ ਪਵਾਉਣੀ ਹੈ ਤਾਂ ਤੁਸੀਂ ਸਾਨੂੰ WhatsApp number ਤੇ ਮੈਸੇਜ ਕਰ ਦਿਆ ਕਰੋ ਜੀ। ਧੰਨਵਾਦ ਜੀ।